ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਡਾਕਟਰ ਜਸਬੀਰ ਸਿੰਘ ਸੰਧੂ, ਐਮਐਲਏ ਹਲਕਾ ਪੱਛਮੀ ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਕੱਲ੍ਹ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਪ੍ਰੋਗਰਾਮ ਪੰਜਾਬ ਸਰਕਾਰ ਆਪ ਦੇ ਦੁਆਰ ਲਗਾ ਰਹੇ ਹਾਂ ਪੋਲੀਟੈਕਨਿਕ ਕਾਲਜ ਪੁਰਾਣੀ ਚੁੰਗੀ ਅੰਮ੍ਰਿਤਸਰ ਵਿਖੇ। ਸੋ ਇਹਦੇ ਵਿੱਚ ਸਿਵਲ ਅਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ, ਉਹ ਸਾਰੇ ਸਾਡੇ ਨਾਲ ਮੌਜੂਦ ਰਹਿਣਗੇ। ਸੋ ਤੁਹਾਡੇ ਅੰਮ੍ਰਿਤਸਰ ਹਲਕੇ ਦੀਆਂ ਜਿਹੜੀਆਂ ਵੀ ਪ੍ਰੋਬਲਮ ਹੈ, ਉਹ ਤੁਸੀਂ ਆ ਕੇ ਪੋਲੀਟੈਕਨਿਕ ਕਾਲਜ ਵਿੱਚੋਂ 12 ਤੋਂ 3 ਆਪਣੀ ਰਜਿਸਟਰ ਕਰਵਾ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗਾ ਕਿ ਸਾਰੀਆਂ ਦੀਆਂ ਸਾਰੀਆਂ ਪ੍ਰੋਬਲਮ ਜਿਹੜੀਆਂ ਉਹ ਸਿਵਲ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਮੌਕੇ ਤੇ ਤੁਰੰਤ ਹੱਲ ਕਰਵਾਈਆਂ ਜਾਣ। ਸੋ ਮੇਰੇ ਵੱਲੋਂ ਪੁਰਜ਼ੋਰ ਅਪੀਲ ਹੈ ਤੁਹਾਨੂੰ ਕਿ ਤੁਸੀਂ ਕੱਲ੍ਹ ਆਪਣੇ ਜਿਹੜੀ ਵੀ ਤੁਹਾਡੀ ਪ੍ਰੋਬਲਮ ਹੈ ਜਾਂ ਜਿਹੜੇ ਵੀ ਤੁਹਾਡੇ ਕੰਮ ਕਾਫੀ ਚਿਰਾਂ ਤੋਂ ਅੜੇ ਆ, ਉਹ ਆ ਕੇ ਇਸ ਪੰਜਾਬ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਵਿੱਚ ਹਿੱਸਾ ਲਵੋ। ਸੋ ਸਾਰਿਆਂ ਦਾ ਹਾਰਦਿਕ ਸਵਾਗਤ ਹੈ।